ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ ਸੀ ਤਾਂ ਖਾਲਸਾ ਰਾਜ ਦੇ ਖਜ਼ਾਨੇ ਦੇ ਵਿੱਚ ਕਿੰਨਾ ਸਾਰਾ ਪੈਸਾ ਸੀ? ਇਸ ਦੇ ਨਾਲ ਨਾਲ ਅੱਜ ਦੀ ਵੀਡੀਓ 'ਚ ਅਸੀਂ ਜੱਸਾ ਸਿੰਘ ਆਹਲੂਵਾਲੀਆ ਜੀ ਤੇ ਮੁਲਤਾਨ ਦੇ ਯੁੱਧ ਦੇ ਵਿੱਚ ਸਿੱਖਾਂ ਦੀ ਬਹਾਦਰੀ ਅਤੇ ਭੰਗਾਣੀ ਦੇ ਯੁੱਧ ਦੇ ਵਿੱਚ ਆਮ ਲੋਕਾਂ ਦਾ ਤੇ ਸ਼ਾਹੀ ਸੈਨਾ ਦਾ ਲੜਾਈ ਬਾਰੇ ਗੱਲ ਕਰਾਂਗੇ। ਤੇ ਅੱਜ ਦੀ ਵੀਡੀਓ 'ਚ ਅਸੀਂ ਸਿੱਖ ਇਤਿਹਾਸ ਦੇ ਕੁਝ ਇਹੋ ਜਿਹੇ ਫੈਕਟਸ ਬਾਰੇ ਗੱਲ ਕਰਾਂਗੇ ਜੋ ਤੁਹਾਨੂੰ ਜ਼ਰੂਰ ਹੀ ਨਹੀਂ ਪਤਾ ਹੋਣਗੇ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ ਤਾਂ ਕਿ ਤੁਸੀਂ ਸਾਡੀਆਂ ਅੱਗੇ ਆਉਣ ਵਾਲੀਆਂ ਮੈਂਬਰ ਓਨਲੀ ਵੀਡੀਓਜ਼ ਇੰਜੋਏ ਕਰ ਪਾਓ, ਤੇ ਸੁਪਰ thanks ਦੇ ਰਾਹੀਂ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤਾਂ ਕਿ ਅਸੀਂ ਅੱਗੇ ਵੀ ਇਹੋ ਜਿਹੀ ਇਤਿਹਾਸ ਤੋਂ ਰਿਲੇਟਡ ਵੀਡੀਓਜ਼ ਅੱਗੇ ਵੀ ਲਿਆ ਪਾਈਏ। ਜੱਸਾ ਸਿੰਘ ਆਹਲੂਵਾਲੀਆ ਜੀ ਇਤਿਹਾਸ ਦੇ ਇਕਲੌਤੇ ਐਸੇ ਜਰਨੈਲ ਸਨ ਜਿਨ੍ਹਾਂ ਨੇ ਦਿੱਲੀ, ਸਰਹੰਦ ਤੇ ਲਾਹੌਰ ਨੂੰ ਜਿੱਤਿਆ। ਉਸ ਤੋਂ ਬਾਅਦ ਉਹਨਾਂ ਨੇ ਸਿੱਖ ਰਾਜ ਦਾ ਸਿੱਕਾ ਚਲਾਇਆ ਸੀ ਤੇ ਆਪਣੇ ਨਾਮ ਤੇ ਨਹੀਂ, ਸਗੋਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਉਹ ਸਿੱਕਾ ਚਲਾਇਆ ਸੀ। ਇਹ ਉਹੀ ਜਰਨੈਲ ਸੀ ਜਿਨ੍ਹਾਂ ਨੂੰ ਅਬਦਾਲੀ ਨੇ ਸੰਧੀ ਕਰਨ ਦੀ ਪੇਸ਼ਕਸ਼ ਭੇਜੀ ਸੀ। ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਢਹਿ ਚੁੱਕੇ ਹੋਏ ਮਲਬੇ ਦੇ ਉੱਪਰ ਖੜੇ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਉਸ ਦੀ ਇਸ ਪੇਸ਼ਕਸ਼ ਨੂੰ ਇਹ ਕਹਿੰਦੇ ਹੋਏ ਮਨਾ ਕਰ ਦਿੱਤਾ ਕਿ ਅਸੀਂ ਹੁਣ ਤੈਨੂੰ ਜੰਗੇ ਮੈਦਾਨ 'ਚ ਮਿਲਾਂਗੇ, ਅਸੀਂ ਗੁਰੂ ਘਰਾਂ ਦੇ ਮਲਬੇ ਦੇ ਉੱਤੇ ਖੜੇ ਹੋ ਕੇ ਇਹੋ ਜਿਹੀਆਂ ਪੇਸ਼ਕਸ਼ਾਂ ਨਹੀਂ ਮੰਨ ਸਕਦੇ। ਤੇ ਜੱਸਾ ਸਿੰਘ ਆਹਲੂਵਾਲੀਆ ਜੀ ਕੌਮ ਦੇ ਪਹਿਲੇ ਸੁਲਤਾਨ ਰਹੇ ਸਨ। ਦਿੱਲੀ ਜਿੱਤਣ ਤੋਂ ਬਾਅਦ ਉਹਨਾਂ ਨੂੰ ਸੁਲਤਾਨੀ ਦੀ ਪੇਸ਼ਕਸ਼ ਦਿੱਤੀ ਗਈ ਸੀ। ਅੱਗੇ ਵਧਣ ਤੋਂ ਪਹਿਲਾਂ ਸਾਡੀ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਅੱਗੇ ਵੀ ਇਹੋ ਜਿਹੀ ਇਤਿਹਾਸ ਦੀ ਸੇਵਾ ਨਿਭਾ ਪਾਈਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕੁਝ ਨਾ ਕੁਝ ਕਮੈਂਟਸ ਜ਼ਰੂਰ ਲਿਖ ਕੇ ਜਾਇਆ ਕਰੋ। ਕੀ ਤੁਸੀਂ ਜਾਣਦੇ ਹੋ ਕਿ ਸਿੱਖਾਂ ਦੇ ਪਹਿਲੇ ਸੂਬੇਦਾਰ ਕੌਣ ਸੀ? ਸਿੱਖਾਂ ਦੇ ਪਹਿਲੇ ਸੂਬੇਦਾਰ ਦਾ ਨਾਮ ਸੀ ਭਾਈ ਬਾਜ ਸਿੰਘ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅੰਮ੍ਰਿਤ ਛਕਿਆ ਸੀ। ਜਦੋਂ ਗੁਰੂ ਸਾਹਿਬਾਨ ਜੀ ਨੇ ਭਾਈ ਬੰਦਾ ਸਿੰਘ ਬਹਾਦਰ ਜੀ ਨੂੰ ਦੱਖਣ ਵੱਲ ਭੇਜਿਆ ਤੇ ਉਹਨਾਂ ਦੇ ਨਾਲ ਗੁਰੂ ਸਾਹਿਬਾਨ ਜੀ ਨੇ ਪੰਜ ਸਿੰਘ ਭੇਜੇ ਸੀ ਤੇ ਉਹਨਾਂ ਚੋਂ ਮੁਖੀ ਸਿੰਘ ਸੀ ਭਾਈ ਬਾਜ ਸਿੰਘ ਜੀ। ਜਦੋਂ ਸਿੱਖਾਂ ਨੇ ਸਰਹੰਦ ਨੂੰ ਜਿੱਤ ਲਿਆ ਤੇ ਵਜ਼ੀਰ ਖਾਨ ਤੇ ਸੁੱਚਾ ਨੰਦ ਨੂੰ ਸੋਧਾ ਲਾ ਦਿੱਤਾ ਤਾਂ ਭਾਈ ਬੰਦਾ ਸਿੰਘ ਜੀ ਨੇ ਭਾਈ ਬਾਜ ਸਿੰਘ ਜੀ ਨੂੰ ਹੀ ਸਰਹੰਦ ਦੀ ਸੂਬੇਦਾਰੀ ਦਿੱਤੀ। ਤੇ ਜਦੋਂ ਭਾਈ ਬੰਦਾ ਸਿੰਘ ਬਹਾਦਰ ਜੀ ਨੂੰ 700 ਸਿੰਘਾਂ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤਾਂ ਫਰੁਖਸ਼ੀਅਰ ਇਹ ਚੀਜ਼ ਆਖਦਾ ਹੈ ਕਿ ਮੈਂ ਇਹ ਬਹੁਤ ਜ਼ਿਆਦਾ ਸੁਣਿਆ ਹੈ ਕਿ ਤੁਹਾਡੇ ਚੋਂ ਕੋਈ ਇੱਕ ਬਾਜ ਹੈ ਤੇ ਮੈਂ ਇਹ ਵੀ ਸੁਣਿਆ ਹੈ ਕਿ ਉਹ ਬਹੁਤ ਜ਼ਿਆਦਾ ਤਾਕਤਵਰ ਹੈ, ਤੇ ਚੱਲ ਹੁਣ ਤੂੰ ਮੈਨੂੰ ਆਪਣੀ ਤਾਕਤ ਵਿਖਾ। ਤੇ ਜਦ ਭਾਈ ਬਾਜ ਸਿੰਘ ਜੀ ਇਹ ਸੁਣਦੇ ਨੇ ਤਾਂ ਉਹ ਇਹ ਆਖਦੇ ਨੇ ਕਿ ਤੂੰ ਮੇਰੇ ਇੱਕ ਵਾਰ ਹੱਥ ਖੋਲ੍ਹ, ਫਿਰ ਮੈਂ ਤੈਨੂੰ ਆਪਣੀ ਤਾਕਤ ਵਿਖਾਨਾ ਹਾਂ। ਤੇ ਜਿਹੜਾ ਸਿਪਾਹੀ ਭਾਈ ਬਾਜ ਸਿੰਘ ਜੀ ਦੇ ਹੱਥ ਖੋਲ੍ਹਣ ਗਿਆ ਸੀ, ਉਹਨਾਂ ਨੇ ਇੱਕ ਸਕਿੰਟ 'ਚ ਹੀ ਉਹਦੀ ਤਲਵਾਰ ਬਾਹਰ ਕੱਢ ਲਈ ਤੇ ਫੁਰਤੀ ਦੇ ਨਾਲ 14 ਹੀ ਮੁਗਲਾਂ ਨੂੰ ਮਾਰ ਗਿਰਾਇਆ। ਤੇ ਇਹ ਚੀਜ਼ ਵੇਖਣ ਤੋਂ ਬਾਅਦ ਫਰੁਖਸ਼ੀਅਰ ਇੰਨਾ ਜ਼ਿਆਦਾ ਡਰ ਗਿਆ ਸੀ ਕਿ ਉਹ ਉੱਥੋਂ ਹੀ ਦੌੜ ਗਿਆ।
ਜਿਸ ਤੋਂ ਬਾਅਦ ਭਾਈ ਬਾਜ ਸਿੰਘ ਜੀ ਨੂੰ ਉੱਥੇ ਹੀ ਸ਼ਹੀਦ ਕਰ ਦਿੱਤਾ ਗਿਆ। ਮੁਲਤਾਨ ਦੀ ਜੰਗ ਦੇ ਦੌਰਾਨ ਇੱਕ ਜਸੂਸ ਸੀ ਜੋ ਇੱਕ ਸਿੱਖ ਬਣ ਕੇ ਸਿੱਖਾਂ ਦੀ ਹੀ ਜਾਸੂਸੀ ਕਰਦਾ ਹੁੰਦਾ ਸੀ। ਉਹ ਆਪਣੀ ਇੱਕ ਲਿਖਤ ਦੇ ਵਿੱਚ ਲਿਖਦਾ ਆ ਕਿ ਇਸ ਜੰਗ ਦੇ ਵਿੱਚ ਸਿੱਖਾਂ ਨੇ ਜਮਜਮਾ ਤੋਪ ਦਾ ਇਸਤੇਮਾਲ ਕੀਤਾ ਸੀ। ਇਸ ਤੋਪ ਦੇ ਵਿੱਚ 21 ਕਿਲੋ ਦਾ ਇੱਕ ਬਹੁਤ ਵੱਡਾ ਗੋਲਾ ਪੈਂਦਾ ਹੁੰਦਾ ਸੀ ਤੇ ਇਹ ਤੋਪ ਇੰਨੀ ਜ਼ਿਆਦਾ ਤਾਕਤਵਰ ਸੀ ਕਿ ਜੇਕਰ ਇਸ ਤੋਪ ਦੇ ਨਾਲ 19-20 ਹਮਲੇ ਇੱਕ ਹੀ ਥਾਂ ਤੇ ਕੀਤੇ ਜਾਣ ਤਾਂ ਕਿਸੇ ਵੱਡੇ ਕਿਲੇ ਦੀ ਦੀਵਾਰ ਢਹਿ ਸਕਦੀ ਸੀ। ਤੇ ਜਦੋਂ ਸਿੱਖਾਂ ਨੇ ਇਸ ਜੰਗ ਦੇ ਵਿੱਚ ਇਸ ਤੋਪ ਦਾ ਇਸਤੇਮਾਲ ਕੀਤਾ ਤੇ ਜਦੋਂ ਸਿੱਖਾਂ ਨੇ 3 ਹਮਲੇ ਪਹਿਲੀ ਵਾਰ ਉਸ ਕਿਲੇ ਤੇ ਕੀਤੇ ਤਾਂ ਚੌਥੇ ਹਮਲੇ ਦੇ ਦੌਰਾਨ ਇਸ ਤੋਪ ਦਾ ਇੱਕ ਪਹੀਆ ਢਹਿ ਕੇ ਗਿਰ ਜਾਂਦਾ ਹੈ। ਤਾਂ ਸਾਰੇ ਸਿੰਘ ਮਿਲ ਕੇ ਇਸ ਦਾ ਇੱਕ ਹੱਲ ਲੱਭਦੇ ਨੇ ਕਿ ਹੁਣ ਪਹੀਏ ਦੀ ਥਾਂ ਤੇ ਸਿੰਘ ਆਪਣਾ ਮੋਢਾ ਲਾਣਗੇ। ਤੁਸੀਂ ਆਪ ਹੀ ਸੋਚੋ ਕਿ ਇੱਕ ਬੰਦੂਕ ਨੂੰ ਚਲਾਉਣ ਦੇ ਸਮੇਂ ਕਿੰਨਾ ਧੱਕਾ ਵੱਜਦਾ ਹੈ, ਜਿਸ ਕਰ ਕੇਵਲ ਕੁਝ ਕਰ ਹੀ ਬਰੂਦ ਹੁੰਦਾ ਹੈ ਤੇ 21 ਕਿਲੋ ਬਰੂਦ ਦਾ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ। ਤੇ ਉਹ ਜਸੂਸ ਫਿਰ ਲਿਖਦਾ ਹੈ ਕਿ ਇਹ ਚੀਜ਼ ਸੁਣਨ ਤੋਂ ਬਾਅਦ ਸਿੰਘਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ ਤੇ ਉਹ ਇਹ ਸੋਚਦਾ ਹੈ ਕਿ ਸਭੂ ਸਿੰਘ ਡਰ ਕੇ ਇਹ ਭਗਦੜ ਮਚਾ ਰਹੇ ਹੋਣਗੇ। ਤੇ ਜਦੋਂ ਉਹ ਕੋਲ ਜਾ ਕੇ ਉੱਥੇ ਵੇਖਦਾ ਹੈ ਤਾਂ ਉਹ ਇਹ ਵੇਖਦਾ ਹੈ ਕਿ ਸਿੰਘ ਇੱਕ ਦੂਜੇ ਨੂੰ ਧੱਕੇ ਮਾਰ ਰਹੇ ਨੇ ਸਿਰਫ ਇਸ ਦੇ ਲਈ ਕਿ ਕੌਣ ਸਭ ਤੋਂ ਪਹਿਲਾਂ ਉਸ ਤੋਪ ਦੇ ਥੱਲੇ ਮੋਢਾ ਲਾਏਗਾ। ਤੇ ਸਭ ਤੋਂ ਪਹਿਲੇ ਸਿੰਘ ਜਿਹੜਾ ਉੱਥੇ ਮੋਢਾ ਲਾਉਂਦੇ ਨੇ ਤੇ ਉਹ ਸੀ ਸਾਧੂ ਸਿੰਘ ਭੰਗੀ, ਜੋ ਇਹਨਾਂ ਸਭ ਦੇ ਲੀਡਰ ਸਨ। ਤੇ 14 ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਉਹ ਕਿਲੇ ਦੀ ਦੀਵਾਰ ਢਹਿੰਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ ਸੀ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਖਜ਼ਾਨੇ ਨੂੰ ਖੋਲ੍ਹਿਆ ਗਿਆ ਤਾਂ ਸਾਰੇ ਲੋਕ ਹੈਰਾਨ ਰਹਿ ਗਏ ਸੀ। ਉਸ ਸਮੇਂ 8 ਕਰੋੜ ਦੀ ਉੱਥੇ ਨਗਦੀ ਤੇ 80 ਕਰੋੜ ਦੇ ਉੱਥੇ ਹੀਰੇ ਜਵਾਹਰਾਤ ਮਿਲੇ ਗਏ। ਕਰਨਲ ਸਟੇਮਵੌਂਡ ਇਹ ਲਿਖਦੇ ਨੇ ਕਿ ਇੰਨਾ ਜ਼ਿਆਦਾ ਪੈਸਾ ਤੇ ਇੰਨਾ ਜ਼ਿਆਦਾ ਖਜ਼ਾਨਾ ਉਸ ਸਮੇਂ ਦੇ ਕਿਸੇ ਵੀ ਯੂਰੋਪੀਅਨ ਰਾਜੇ ਕੋਲ ਨਹੀਂ ਸੀ। ਸਿਰਫ ਖਜ਼ਾਨਾ ਹੀ ਨਹੀਂ, ਮਹਾਰਾਜਾ ਜੀ ਦੇ ਤਬੇਲੇ ਦੀ ਵੀ ਸ਼ਾਨ ਹੀ ਵੱਖਰੀ ਸੀ, ਜਿੱਥੇ ਤੁਸੀਂ ਇੱਕ ਹੀ ਥਾਂ ਦੇ ਉੱਤੇ ਲੈਲਾ ਮੁਕਸਾ, ਗੌਹਰ ਪਰੀ ਤੇ ਦਕਸ਼ਣੀ ਵਰਗੇ ਘੋੜੇ ਵੇਖ ਸਕਦੇ ਸੀ। ਉਸ ਸਮੇਂ ਇਹ ਸਾਰੇ ਘੋੜਿਆਂ ਦੀਆਂ ਨਸਲਾਂ ਇੱਕ ਥਾਂ ਤੇ ਵੇਖਣਾ ਇੰਪੋਸੀਬਲ ਸੀ। ਤੇ ਮਹਾਰਾਜਾ ਜੀ ਦੇ ਖਜ਼ਾਨੇ ਦੇ ਵਿੱਚ ਹਾਥੀਆਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਸੀ, ਜਿਨ੍ਹਾਂ ਵਿੱਚੋਂ ਇੰਦਰਗੜ੍ਹ ਤੇ ਸਰਦਾਰ ਜੀ ਸਭ ਤੋਂ ਪ੍ਰਸਿੱਧ ਸਨ। ਇਹ ਸੀ ਸ਼ੇਰੇ ਪੰਜਾਬ ਦੀ ਸ਼ਾਨ ਮਹਾਰਾਜਾ ਰਣਜੀਤ ਸਿੰਘ ਜੀ। ਭੰਗਾਣੀ ਦੇ ਯੁੱਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ 20-25 ਹਜ਼ਾਰ ਦੁਸ਼ਮਣਾਂ ਦੇ ਨਾਲ ਸਾਹਮਣਾ ਕੀਤਾ, ਪਰ ਇਹ ਲੜਾਈ ਗੁਰੂ ਸਾਹਿਬਾਨ ਜੀ ਨੇ ਇਕੱਲਿਆਂ ਨਹੀਂ ਸੀ ਲੜੀ। ਉਹਨਾਂ ਦੇ ਮਾਮਾ ਕਿਰਪਾਲ ਚੰਦ, ਭੂਆ ਦੇ 5 ਪੁੱਤਰ, ਪੀਰ ਬੁੱਧੂ ਸ਼ਾਹ ਜੀ ਦੇ ਚੇਲੇ ਵੀ ਉਹਨਾਂ ਦੇ ਨਾਲ ਹੀ ਸਨ। ਪਰ ਅਫਸੋਸ ਦੀ ਗੱਲ ਤਾਂ ਇਹ ਹੈ ਕਿ ਇਹਨਾਂ 500 ਚੇਲਿਆਂ ਦੇ ਵਿੱਚੋਂ 400 ਚੇਲੇ ਗੁਰੂ ਸਾਹਿਬਾਨ ਜੀ ਨੂੰ ਧੋਖਾ ਦੇ ਕੇ ਚਲੇ ਜਾਂਦੇ ਨੇ। ਤੇ ਜਦੋਂ ਆਲੇ ਦੁਆਲੇ ਦੇ ਲੋਕਾਂ ਨੂੰ ਇਹ ਗੱਲ ਬਾਰੇ ਪਤਾ ਲੱਗਾ ਤਾਂ ਜਿਹੜੇ ਲੋਕਾਂ ਨੇ ਆਪਣੇ ਹੱਥਾਂ ਦੇ ਵਿੱਚ ਕਦੇ ਵੀ ਹਥਿਆਰ ਵੀ ਨਹੀਂ ਸੀ ਚੁੱਕੇ, ਉਹ ਵੀ ਗੁਰੂ ਸਾਹਿਬਾਨ ਜੀ ਦੀ ਮਦਦ ਦੇ ਲਈ ਜੰਗੇ ਮੈਦਾਨ 'ਚ ਆਏ। ਤੇ ਇਹ ਵੀ ਆਖਿਆ ਜਾਂਦਾ ਹੈ ਕਿ ਇੱਕ ਮਹੰਤ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਸਿਰਫ ਭਗਤੀ ਕੀਤੀ ਸੀ, ਉਹ ਵੀ ਗੁਰੂ ਸਾਹਿਬਾਨ ਜੀ ਦੇ ਲਈ ਆਪਣੇ ਹੱਥ ਦੇ ਵਿੱਚ ਸੋਟਾ ਫੜ ਕੇ ਆਇਆ। ਸੋਚੋ ਕਿ ਗੁਰੂ ਸਾਹਿਬਾਨ ਜੀ ਦੇ ਨਾਲ ਉਸ ਸਮੇਂ ਦੇ ਲੋਕਾਂ ਦਾ ਕਿੰਨਾ ਹੀ ਅਟੁੱਟ ਪਿਆਰ ਸੀ। ਤੇ ਇਸ ਜੰਗ ਦੇ ਸੈਨਾਪਤੀ ਗੁਰੂ ਸਾਹਿਬਾਨ ਜੀ ਦੇ ਭੂਆ ਦੇ ਪੁੱਤਰ ਹੀ ਸਨ। ਤੇ ਆਖਰ 'ਚ ਇਹ ਜੰਗ ਜਿੱਤ ਲਈ ਗਈ, ਪਰ ਫਿਰ ਵੀ ਗੁਰੂ ਸਾਹਿਬਾਨ ਜੀ ਨੇ ਕਿਸੇ ਵੀ ਇਲਾਕੇ ਦੇ ਉੱਪਰ ਆਪਣਾ ਕਬਜ਼ਾ ਨਹੀਂ ਸੀ ਕੀਤਾ। ਕੀ ਤੁਸੀਂ ਜਾਣਦੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਸਮੇਂ ਤੇ ਇੱਕ ਪਾਣੀ ਦੇ ਖੂਹ ਦੁੱਧ ਦੇ ਖੂਹ ਦੇ ਵਿੱਚ ਬਦਲ ਦਿੱਤਾ ਸੀ? ਇਤਿਹਾਸ ਕੁਝ ਇਸ ਤਰ੍ਹਾਂ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਉੱਤਰਾਖੰਡ ਦੇ ਵਿੱਚ ਸਿੱਧਾ ਜੋਗੀਆਂ ਦੇ ਨਾਲ ਵਿਚਾਰ ਕਰਨ ਆਏ, ਤਾਂ ਭਾਈ ਮਰਦਾਨਾ ਜੀ ਗੁਰੂ ਸਾਹਿਬਾਨ ਜੀ ਨੂੰ ਆਖਦੇ ਨੇ ਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਕਿ ਆਪਾਂ ਸਿੱਧ ਜੋਗੀਆਂ ਦੇ ਪ੍ਰਾਹੁਣੇ ਆ, ਤੁਸੀਂ ਉਹਨਾਂ ਕੋਲੋਂ ਦੁੱਧ ਦੀ ਮੰਗ ਕਰੋ। ਗੁਰੂ ਸਾਹਿਬਾਨ ਜੀ ਦੀ ਆਗਿਆ ਦਾ ਪਾਲਣ ਕਰਦੇ ਹੋਏ ਜਦੋਂ ਭਾਈ ਮਰਦਾਨਾ ਜੀ ਸਿੱਧ ਜੋਗੀਆਂ ਕੋਲ ਪੁੱਜਦੇ ਤਾਂ ਉਹ ਜਵਾਬ ਦੇ ਵਿੱਚ ਇਹ ਆਖਦੇ ਨੇ ਕਿ ਜੇਕਰ ਤੁਹਾਡਾ ਗੁਰੂ ਨਾਨਕ ਇੰਨਾ ਜ਼ਿਆਦਾ ਹੀ ਸਮਰੱਥ ਹੈ ਤਾਂ ਤੁਸੀਂ ਉਹਦੇ ਕੋਲੋਂ ਹੀ ਦੁੱਧ ਦੀ ਮੰਗ ਕਰੋ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬਾਨ ਜੀ ਨੂੰ ਆ ਕੇ ਸਾਰੀ ਗੱਲ ਦੱਸੀ। ਤਾਂ ਗੁਰੂ ਸਾਹਿਬਾਨ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਕਿ ਗੜਵਾ ਲੈ ਕੇ ਉਸ ਖੂਹ ਦੇ ਵਿੱਚੋਂ ਦੁੱਧ ਕੱਢ ਲਵੋ ਤੇ ਆਪ ਵੀ ਛਕੋ ਤੇ ਉਹਨਾਂ ਸਿੱਧਾਂ ਜੋਗੀਆਂ ਨੂੰ ਵੀ ਛਕਾਓ। ਤਾਂ ਉਸ ਸਮੇਂ ਤੋਂ ਉਸ ਥਾਂ ਦਾ ਨਾਮ ਦੁੱਧਾਂ ਵਾਲਾ ਖੂਹ ਪੈ ਗਿਆ ਤੇ ਇਹ ਸਥਾਨ ਗੁਰਦੁਆਰਾ ਨਾਨਕ ਮਤਾ ਸਾਹਿਬ ਤੋਂ ਕੁਝ ਹੀ ਦੂਰੀ ਤੋਂ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਈ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਧੰਨਵਾਦ।